ਪੰਜਾਬ ਸਰਕਾਰ ਨੌਜਵਾਨਾਂ ਨੂੰ ਆਤਮ ਨਿਰਭਰ ਬਣਾਉਣ ਵੱਲ ਪੱਕੇ ਕਦਮ ਚੁੱਕ ਰਹੀ ਹੈ। ਹਲਕਾ ਰਾਜਪੁਰਾ ਦੀ ਵਿਧਾਇਕਾ ਨੀਨਾ ਮਿੱਤਲ ਨੇ ਘਰ ਘਰ ਰੋਜ਼ਗਾਰ ਮੁਹਿੰਮ ਤਹਿਤ ਬੇਰੁਜ਼ਗਾਰ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਨਵੀਂ ਪਹਿਲ ਕਰਦਿਆਂ ਮਿੰਨੀ ਸਕੱਤਰੇਤ ਰਾਜਪੁਰਾ ਵਿਖੇ ਕਰੀਬ 31 ਲਾਇਸੈਂਸ ਹੋਲਡਰਾਂ ਨੂੰ ਬੂਥ ਅਲਾਟਮੈਂਟ ਦੇ ਪੱਤਰ ਵੰਡੇ। ਇਸ ਸਮਾਰੋਹ ਵਿੱਚ ਐਸਡੀਐਮ ਅਵਿਕੇਸ਼ ਗੁਪਤਾ, ਡੀਐਸਪੀ ਮਨਜੀਤ ਸਿੰਘ ਨਾਜਰ, ਗੁਰਜੀਤ ਸਿੰਘ ਅਤੇ ਐਮਟੀਸੀ ਭੁਪਿੰਦਰ ਸਿੰਘ ਵੀ ਹਾਜ਼ਰ ਰਹੇ।
ਤੁਸੀਂ ਦੇਖ ਰਹੇ ਹੋ PTA NEWS 24। ਇਸ ਵਕਤ ਅਸੀਂ ਰਾਜਪੁਰਾ ਦੇ ਮਿਨੀ ਸੈਕਟਰੀਏਟ ਤੇ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਪਿਛਲੇ ਕਾਫੀ ਸਮੇਂ ਤੋਂ ਇੱਥੇ ਬੂਥ ਅਪਲਾਈ ਜਿਨ੍ਹਾਂ ਵੱਲੋਂ ਕੀਤੇ ਗਏ ਸੀ, ਬੂਥਾਂ ਦਾ ਜਿਹੜਾ ਅਪਲਾਈਮੈਂਟ ਜਿਹੜੀ ਹੈ, ਮਨਜ਼ੂਰੀ ਜਿਹੜੀ ਸਰਕਾਰ ਵੱਲੋਂ ਪੈਂਡਿੰਗ ਚੱਲ ਰਹੀ ਸੀ, ਜਿਸ ਨੂੰ ਅੱਜ ਮਨਜ਼ੂਰੀ ਮਿਲ ਗਈ ਹੈ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਰਾਜਪੁਰਾ ਤੋਂ ਅੱਜ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚ ਰਹੇ ਤੇ ਉਹਨਾਂ ਨਾਲ ਐਸਡੀਐਮ ਰਾਜਪੁਰਾ ਵੀ ਨੇ। ਉਹਨਾਂ ਦੀ ਇੱਕ ਮੀਟਿੰਗ ਚੱਲ ਰਹੀ ਹੈ ਤੇ ਮੀਟਿੰਗ ਦੇ ਵਿੱਚ ਜਿਹੜੇ ਹੈ ਉਹਨਾਂ ਦਾ ਕਹਿਣਾ ਵੀ ਅੱਜ ਜਿਹੜੇ ਨਿਯੁਕਤੀ ਪੱਤਰ ਹੈ, ਜਿਹੜੇ ਲੈਟਰ ਹੈ, ਜਿਹੜੇ ਅੱਜ ਜਿਨ੍ਹਾਂ ਨੂੰ ਅਲਾਟ ਕੀਤੇ ਗਏ ਹੈ ਬੂਥ, ਉਹਨਾਂ ਨੂੰ ਅੱਜ ਸੌਂਪੇ ਜਾਣਗੇ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦੇ ਹਾਂ ਐਸਡੀਐਮ ਰਾਜਪੁਰਾ ਨਾਲ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨਾਲ। ਉਹਨਾਂ ਨੂੰ ਪੁੱਛਾਂਗੇ ਅੱਜ ਇਸ ਬਾਰੇ ਉਹਨਾਂ ਦਾ ਕੀ ਕਹਿਣਾ, ਜਿਹੜੇ ਅਲਾਟਮੈਂਟ ਅੱਜ ਬੂਥ ਉਹਨਾਂ ਵੱਲੋਂ ਦਿੱਤੇ ਜਾ ਰਹੇ ਹੈ, ਇਸ ਸੰਬੰਧ ਦੇ ਵਿੱਚ ਉਹਨਾਂ ਦਾ ਕੀ ਕਹਿਣਾ ਹੈ। PTA NEWS 24 ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।
ਪ੍ਰਦੀਪ ਜੀ ਨੇ ਜਿਹੜਾ ਓਵਰਬ੍ਰਿਜ ਹੈ, ਇਹਦਾ ਰੌਲਾ ਪਾਇਆ। ਦੇਖੋ, ਜੇ ਉਹਦਾ ਕੰਮ ਨਾ ਹੁੰਦਾ, ਮੈਨੂੰ ਲੱਗਦਾ ਬਸ ਕਹਿੰਦੇ ਇੰਨਾ ਕੁ ਜੁੜਿਆ ਹੋਇਆ ਸੀ, ਉਹ ਗਿਰਨ ਵਾਲਾ ਸੀਗਾ। ਤਾਂ ਮੀਡੀਆ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ ਇੱਕ ਸ਼ਹਿਰ ਨੂੰ, ਆਪਦੇ ਹਲਕੇ ਨੂੰ ਅੱਛਾ ਬਣਾਉਣ ਦਾ। ਮੈਂ ਕਹਿੰਦੀ ਹਾਂ ਦੱਸੋ, ਕਈ ਕਈ ਲੋਕ ਤਾਂ ਹੁੰਦੇ ਆ ਨਾ, ਜੇ ਕੋਈ ਕਮੀ ਦੱਸੋ ਤਾਂ ਕਈ ਮੈਂ ਦੇਖਿਆ ਲੀਡਰ ਕਮੀਆਂ ਨੂੰ ਜੇ ਕੋਈ ਉਜਾਗਰ ਕਰਦਾ ਤਾਂ ਉਹਦੇ ਨਾਲ ਲੜਦੇ ਆ। ਅਸੀਂ ਤਾਂ ਕਹਿੰਦੇ ਹਾਂ ਜੇ ਸਾਡੀ ਕਮੀ ਹੈ ਸਾਨੂੰ ਦੱਸੋ। ਜਿਵੇਂ ਹੁਣ ਤੁਸੀਂ ਦੱਸਿਆ ਵੀ ਇੱਥੇ ਬਹੁਤ ਸਾਰੇ ਲੋਕ ਇੱਦਾਂ ਦੇ ਬੈਠੇ ਆ, ਐਸਡੀਐਮ ਸਾਹਿਬ ਨੂੰ ਦੱਸੋ, ਉਹਨਾਂ ਤੇ ਕਾਰਵਾਈ ਜ਼ਰੂਰ ਹੋਏ।
ਠੀਕ ਹੈ, thank you. ਅਸੀਂ ਉਹਨਾਂ ਨੂੰ 6 ਬਾਈ 8 ਦੀ ਜਗ੍ਹਾ ਦਿੱਤੀ ਹੈ, ਜਿਸ ਦੇ ਵਿੱਚ ਉਹ ਆਪਣਾ ਕਿੱਤਾ ਕਰ ਸਕਦੇ ਆ। ਜਿਹੜੇ ਲਾਇਸੈਂਸ ਹੋਲਡਰ ਹੁੰਦੇ ਆ, ਜਿਵੇਂ ਕਿਸੇ ਕੋਲ ਟਾਈਪਿਸਟ ਦਾ ਹੈਗਾ, ਕਿਸੇ ਕੋਲ ਵਸੀਕਾ ਨਵੀਸ ਦਾ ਹੈਗਾ, ਤਾਂ ਉਹਨਾਂ ਦੀ ਕਾਫੀ ਸਮੇਂ ਤੋਂ ਮੰਗ ਸੀਗੀ ਵੀ ਸਾਡੇ ਕੋਲ ਲਾਇਸੈਂਸ ਹੈਗੇ ਆ ਪਰ ਸਾਨੂੰ ਜਗ੍ਹਾ ਨਹੀਂ ਮਿਲੀ ਹੈ, ਤਾਂ ਸਾਨੂੰ ਕੰਮ ਕਰਨ 'ਚ ਦਿੱਕਤ ਆ ਰਹੀ ਹੈ। ਤਾਂ ਜਿੰਨੇ ਵੀ ਸਾਡੇ ਕੋਲ ਲਾਇਸੈਂਸ ਹੋਲਡਰ ਸੀਗੇ, ਉਹਨਾਂ ਦੀ ਅਸੀਂ ਇੱਕ ਓਪਨ ਡਰਾਅ ਆਫ ਲੋਟ ਦੇ ਥਰੂ ਉਹਨਾਂ ਨੂੰ ਬੂਥ ਅਲਾਟ ਕਰਦੇ ਆ। ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਕੁਝ ਲੋਕਾਂ ਨੇ ਕਿਰਾਏ ਤੇ ਦਿੱਤੇ ਹੋਏ ਸੀ, ਤਾਂ ਉਹਦੇ ਤਾਬੇ ਇੱਕ ਪਹਿਲਾਂ ਚੈਕਿੰਗ ਹੋਈ ਸੀ, ਜਿਸ ਦੇ ਵਿੱਚ ਕੁਝ ਬੂਥ ਖਾਲੀ ਹੋਏ ਸੀਗੇ। ਉਹ ਬੂਥ ਤੇ ਨਾਲ ਜਿਹੜੀ ਸਾਡੇ ਕੋਲ ਜਿਹੜੀ ਓਪਨ ਜਗ੍ਹਾ ਪਈ ਸੀ, ਉਹਨੂੰ ਮਿਲਾ ਕੇ ਅਸੀਂ ਸਾਰਿਆਂ ਨੂੰ ਬੂਥ ਦੇ। ਤੇ ਮੈਂ ਸਾਰਿਆਂ ਨੂੰ ਤੁਹਾਡੇ ਤੋਂ ਵੀ ਬੇਨਤੀ ਕਰਾਂਗਾ ਕਿ ਕੋਈ ਸਬਲੈਟ ਕਰਦਾ ਹੈ ਤੇ ਇਹ ਅਲਾਟਮੈਂਟ ਕੈਂਸਲ ਹੋ ਜਾਂਦੀ ਹੈ। ਇਸ ਦੇ ਵਿੱਚ ਉਹਨੂੰ ਮਾਲਕੀ ਨਹੀਂ ਟ੍ਰਾਂਸਫਰ ਕੀਤੀ ਜਾਂਦੀ, ਉਹਨੂੰ ਸਿਰਫ ਰੋਜ਼ਗਾਰ ਦੇ ਲਈ 6 ਬਾਈ 8 ਦੀ ਜਗ੍ਹਾ ਅਲਾਟ ਕੀਤੀ ਜਾਂਦੀ ਹੈ, ਜਿੱਥੇ ਉਹ ਸਰਕਾਰੀ ਨਿਯਮਾਂ ਕਾਨੂੰਨਾਂ ਤੇ ਹਦਾਇਤਾਂ ਦੇ ਤਾਬੇ ਹੀ ਉੱਥੇ ਉਹ ਕੰਮ ਕਰ ਸਕਦਾ ਹੈ।
ਸਰ, ਇੱਕ ਹੋਰ ਪ੍ਰੋਬਲਮ ਆ ਰਹੀ ਹੈ ਬੂਥ ਹੋਲਡਰ ਨੂੰ ਕਿ ਇਹਨਾਂ ਦੇ ਛੱਤਾਂ ਜੋ ਨੇ ਉਹ ਸਿਰਫ ਚਾਦਰਾਂ ਦੇ ਬਣੇ, ਕਿਉਂ ਚਾਦਰਾਂ ਦੇ?
ਉਹ ਟੈਂਪਰੇਰੀ ਰੱਖਣਾ ਹੁੰਦਾ ਹੈ, ਉਹ ਟੈਂਪਰੇਰੀ ਰੱਖਣਾ ਹੁੰਦਾ ਹੈ। ਇਹ ਟੈਂਪਰੇਰੀ ਅਲਾਟ ਸਟਰਕਚਰ ਕ੍ਰੀਏਟ ਕੀਤਾ ਜਾ ਸਕਦਾ ਹੈ, ਉਹਨੂੰ ਨਹੀਂ ਅਸੀਂ ਚੇਂਜ ਕਰ ਸਕਦੇ। ਬਟ ਹਾਂ, ਜਿਹੜੀ ਜਗ੍ਹਾ ਦਿੱਤੀ ਹੈ ਉੱਥੇ ਤੁਸੀਂ ਆਪਦੇ ਲਈ ਜੋ ਵੀ ਤੁਸੀਂ ਅਰੇਂਜਮੈਂਟ ਕਰਦੇ ਹੋ, ਉਹਨੂੰ ਤੁਸੀਂ ਆਪਦੀ ਲੋੜ ਅਨੁਸਾਰ ਉੱਥੇ ਪਰ ਪ੍ਰੋਪਰ ਅਰੇਂਜਮੈਂਟ ਕਰ ਸਕਦੇ ਹੋ।
ਹਰ ਸਾਲ ਸਰਕਾਰ ਕਹਿੰਦੀ ਹੈ ਚੋਰੀ ਚਕਾਰੀ ਦੇ
ਇਹਨੂੰ ਸੈਪਰੇਟਲੀ ਇਵੈਲੂਏਟ ਕਰ ਲੈਂਦੇ ਹਾਂ ਵੀ ਇਹ ਸਮੱਸਿਆ ਕੀ ਹੈਗੀ ਹੈ, ਬਟ ਇਹਦੇ ਤੇ ਸਿਰਫ ਟੈਂਪਰੇਰੀ ਅਰੇਂਜਮੈਂਟ ਕੀਤਾ ਜਾ ਸਕਦਾ, ਉਹਦੇ ਤੇ ਪੱਕੀ ਉਸਾਰੀ ਕੰਪਲੀਟਲੀ ਨਹੀਂ ਕਰਾਈ ਜਾ ਸਕਦੀ।
ਤੀਜੀ ਵੀ ਇਸ ਵਿੱਚ ਕਿਸ ਗੱਲ ਕੀ ਕੀਤੀ ਜਾ ਸਕਦੀ ਹੈ ਜੀ?
ਹਲੇ ਸਾਡੇ ਕੋਲ ਹੋਰ ਕੋਈ ਡਿਮਾਂਡ ਆਈ ਨਹੀਂ ਹੈ ਇਸ ਤਰ੍ਹਾਂ ਦੀ। ਜੇ ਕੋਈ ਹੋਰ ਲਾਇਸੈਂਸ ਹੋਲਡਰਸ ਹੁੰਦੇ ਆ ਤਾਂ ਜਗ੍ਹਾ ਦੇਖ ਕੇ, ਉੱਥੇ ਦੇਖ ਕੇ ਫੇਰ ਹੀ ਕੁਛ, ਕਿਉਂਕਿ ਦੇਖੋ, ਰੋਜ਼ਗਾਰ ਜੋ ਕਰਦੇ ਆ, ਕੁਛ ਨੂੰ ਹੋਰ ਬੈਟਰ ਕਿੱਤਾ ਮਿਲ ਜਾਂਦਾ, ਉਹ ਛੱਡ ਕੇ ਚਲੇ ਜਾਂਦੇ ਆ। ਜੇ ਕਿਸੇ ਨੂੰ ਲੋੜ ਹੋਊਗੀ, ਕੋਈ ਛੱਡ ਕੇ ਚਲਾ ਜਾਂਦਾ, ਤਾਂ ਉਸ ਤਰ੍ਹਾਂ ਦੀਆਂ ਅਲਾਟਮੈਂਟ ਉਸ ਤਰ੍ਹਾਂ ਹੋ ਜਾਂਦੀਆਂ।
ਠੀਕ ਹੈ ਸਰ, ਠੀਕ ਹੈ।